ਜਿਹੜੇ ਸੁਨੱਖੀ ਪੰਜਾਬਣ ਮੁਟਿਆਰ ਮੁਕਾਬਲਾ ਗੁਰਦਾਸਪੁਰ ਵਿੱਚ ਤੁਸੀਂ ਆਏ ਜੇ ਤੇ
ਆਹ ਦੇਖੋ ਪੰਜਾਬਣ, ਇੱਧਰ ਆ ਕੁੜੀ, ਪੰਜਾਬਣ ਵੀ ਆ ਗਈ ਨਾਲ। ਦੇਖੋ ਜੀ, ਜਿਹੜੀ ਆਈ ਆ ਪੰਜਾਬਣ ਫਸਟ, ਸੈਕੰਡ। ਤੇ ਰੀਸ ਸਾਉਣ ਵਿੱਚ ਕਰਦੇ ਆਗੇ ਮੋਰ ਪੰਜਾਬਣ ਦੀ, ਸਿੱਖ ਲੈ ਕਲੈਰਿਆ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ। ਦੋ ਹਜ਼ਾਰ ਪੱਚੀ ਦੀ ਜਿਹੜੀ ਵਿਨਰ ਹੈ, ਗੜ੍ਹਸ਼ੰਕਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਸਭ ਹਰਸ਼ਦੀਪ ਕੌਰ, ਸਭ ਤੋਂ ਪਹਿਲਾਂ ਇਹਦੇ ਪੇਰੈਂਟਸ ਨੂੰ ਵਧਾਈਆਂ, ਇਹ ਮਾਲਪੁਰ ਖਾਲਸਾ ਕਾਲਜ ਵਾਲਿਆਂ ਨੂੰ ਵਧਾਈਆਂ, ਗੜ੍ਹਸ਼ੰਕਰੀਆਂ ਨੂੰ ਵਧਾਈਆਂ। ਬਾਕੀ ਅੱਜ ਜਿਹੜਾ ਗੁਰਦਾਸਪੁਰ ਦੇ ਵਿੱਚ ਹੋਇਆ, ਇਹ ਬਹੁਤ ਵਧੀਆ ਹੋਇਆ ਜੀ। ਸਾਡੇ ਸਾਰੀ ਪਿੜ ਪਰਿਵਾਰ ਦੀ ਜਿਹੜੀ ਟੀਮ ਹੈ, ਸਾਡੇ ਚਾਹਲ ਸਾਹਿਬ ਜੀ, ਜੈਕਬ ਤੇਜਾ ਜੀ ਔਰ ਕਿਹਨਾਂ ਕਿਹਨਾਂ ਦਾ ਨਾਮ ਲਵਾਂ, ਸਾਡੇ ਜਿਹੜੇ ਪੰਜਾਹ ਕੁ ਬੰਦੇ ਹੈਗੇ ਆ। ਤੇ ਅ, ਪ੍ਰਮਾਤਮਾ ਕਰੇ ਕਿ ਆ ਪੰਦਰਾਂ ਸਾਲ ਪੂਰੇ ਹੋਏ ਨੇ ਤੇ ਹੁਣ ਸੋਲਾਂ ਸਾਲ ਦੀ ਹੋ ਗਈ ਜੈਕੁਰੇ, ਸਾਲ ਸੋਲ੍ਹਵਾਂ ਚੜ੍ਹਿਆ, ਹੁੰਮ ਹੁਮਾ ਕੇ ਚੜ੍ਹੀ ਜਵਾਨੀ, ਉਹਦਾ ਬਾਪ ਪੰਡਤਾਂ ਘਰ ਵੜਿਆ, ਪੰਡਤੋ ਪੰਡਤੋ ਸਾਹਾ ਕੱਢੋ, ਦਊਂਗਾ ਮੈਂ ਜੋ ਬਣਿਆ ਸੋ ਸਰਿਆ, ਮਿੱਤਰਾਂ ਨੂੰ ਫਿਕਰ ਗਿਆ, ਫਿਕਰ ਪਿਆ ਵਿਆਹ ਜੈ ਕੌਰ ਦਾ ਧਰਿਆ। ਇਸ ਕਰਕੇ ਸੋਲਾਂ ਸਤਾਰਾਂ ਸਾਲ ਤੇ ਅਠਾਰਾਂ ਸਾਲ ਦੇ ਸੰਵਿਧਾਨ ਦਾ ਇੱਕ ਅਹ, ਕਾਨੂੰਨ ਵੀ ਆ ਕਿ ਵੋਟ ਬਣ ਜਾਂਦੀ ਹੈ। ਮੇਲਾ ਸਾਡਾ ਜਵਾਨ ਹੋਣ ਜਾ ਰਿਹਾ ਜੀ। ਇਹਦੀਆਂ ਸਾਰੀਆਂ ਵਧਾਈਆਂ ਸਾਰੇ ਪਿੰਡ ਪਰਿਵਾਰ ਨੂੰ ਹੈ, ਸਾਰੇ ਪ੍ਰਸ਼ਾਸਨ ਨੂੰ, ਗੁਰਦਾਸਪੁਰ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਨੂੰ ਮਨਜ਼ੂਰੀ ਦਿੱਤੀ ਪ੍ਰੋਗਰਾਮ ਕਰਾਉਣ ਦੀ, ਔਰ ਸਾਰਾ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਜਿਨ੍ਹਾਂ ਨੇ ਪ੍ਰਚਾਰ ਕਰਕੇ ਦੁਨੀਆ ਭਰ ਦੇ ਅਹ, ਤੱਕ ਪਹੁੰਚਾਇਆ।
Thank you sir.
ਹਾਂਜੀ ਭੱਟੀ ਸਾਹਿਬ, ਅੱਜ ਜਿਹੜੀ ਇਵੈਂਟ ਤੇ ਤੁਸੀਂ ਆਏ ਹੋ, ਕਿਉਂਕਿ ਇਹਦੀ ਸੰਬੰਧਿਤ ਵਿੱਚ ਕਾਫੀ ਕਿ ਕੀ ਕਹਿਣਾ ਚਾਹੁੰਦੇ ਤੁਸੀਂ?
ਮੁਕਾਬਲਾ ਅੱਜ ਸੋਲ੍ਹਵਾਂ ਹੋਇਆ, ਕਾਫੀ ਸਾਲਾਂ ਤੋਂ ਇਸ ਸੰਸਥਾ ਦਾ। ਸੋ ਬਹੁਤ ਵਧੀਆ ਪ੍ਰੋਗਰਾਮ, ਕਿਉਂਕਿ ਮੈਂ ਬੱਚਿਆਂ ਨੂੰ, ਜਿਹੜੀ ਨਵੀਂ ਪੀੜ੍ਹੀ ਹੈ, ਉਹਨੂੰ ਆਪਣੇ ਸੱਭਿਆਚਾਰ ਨਾਲ ਜੋੜਨਾ ਇੱਕ ਬਹੁਤ ਵੱਡੀ ਪੰਜਾਬੀ ਦੀ ਸੇਵਾ ਹੈ। ਉਹ ਜੈਕਬ ਤੇਜਾ, ਉਹਨਾਂ ਦੀ ਸਾਰੀ ਟੀਮ ਜਿਸ ਮੈਂ ਵੀ ਸ਼ਾਮਲ ਹਾਂ, ਬੜੇ ਸਾਲਾਂ ਤੋਂ ਕਰਵਾ ਰਹੇ ਤੇ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ। ਮਤਲਬ ਪੰਜਾਬ, ਹਰਿਆਣਾ, ਹਿਮਾਚਲ ਤੋਂ ਵੀ ਲੜਕੀਆਂ ਆਈਆਂ, ਤੋਂ ਇਹ ਪਿੰਡ ਵੱਧਦਾ ਜਾ ਰਿਹਾ। ਇਹ ਸਭ ਤੋਂ ਬੜੀ ਖੁਸ਼ੀ ਵਾਲੀ ਗੱਲ ਹੈ।
ਸਰ, ਤੁਸੀਂ ਦੂਰਦਰਸ਼ਨ ਦਾ ਬੜਾ ਅਹਿਮ ਹਿੱਸਾ ਰਹੇ ਜੋ ਤੇ ਨਿਰੋਲ ਪੰਜਾਬੀ ਨੂੰ ਪ੍ਰਮੋਟ ਕਰਦਾ ਰਿਹਾ ਦੂਰਦਰਸ਼ਨ, ਤੇ ਅੱਗੇ ਕੀ ਉਪਰਾਲੇ ਕਰਦੇ ਜੀ?
ਜੀ ਜੀ।
ਦੇਖੋ ਜੀ।
ਦੂਰਦਰਸ਼ਨ, ਕਿਉਂਕਿ ਬਾਕੀ ਚੈਨਲਸ ਨਾਲ ਕਿਉਂਕਿ ਥੋੜ੍ਹੀ ਜਿਹੀ ਪੋਜੀਸ਼ਨ ਘਟੀ ਹੈ, ਪਰ ਦੂਰਦਰਸ਼ਨ ਦੀ ਹੈ ਅਥੈਂਟਿਕ ਨਿਊਜ਼ ਨਹੀਂ ਹੈ, ਜਗ੍ਹਾ ਦੀ ਉਹ ਦੂਰਦਰਸ਼ਨ ਹੋਈ ਹੈ। ਬਾਕੀ ਕਾਰਪੋਰੇਟ ਚੈਨਲ ਤੇ ਬਾਕੀ ਪੰਜਾਬੀ ਦੀ ਅਸੀਂ ਸੇਵਾ ਕਰ ਰਹੇ ਹਾਂ।
ਜੀ ਭਾਈ ਸਾਹਿਬ, ਅੱਜ ਜਿਹੜੇ ਸੁਨੱਖੀ ਪੰਜਾਬਣ ਮੁਟਿਆਰ ਦੀ ਇਵੈਂਟ 'ਚ ਤੁਸੀਂ ਆਏ ਜੀ, ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਅੱਜ ਬਹੁਤ ਚੰਗਾ ਲੱਗਾ। ਲੋਕ ਸੱਭਿਆਚਾਰਕ ਵਿੰਗ ਵੱਲੋਂ ਬਹੁਤ ਵਧੀਆ ਉਪਰਾਲਾ ਸਾਡੇ ਇਲਾਕੇ ਦੇ ਵਿੱਚ ਕੀਤਾ ਗਿਆ ਔਰ ਮੈਨੂੰ ਖੁਸ਼ੀ ਆ ਕਿ ਅੱਜ ਗੁਰਦਾਸਪੁਰ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਪੰਜਾਬ ਦੇ ਇਸ ਅਮੀਰ ਵਿਰਸੇ ਨੂੰ ਸਾਡੀਆਂ ਬੇਟੀਆਂ ਨੇ, ਜਿਹੜੀਆਂ ਪੰਜਾਬ ਦੇ ਵੱਖ-ਵੱਖ ਹਿੱਸੇ 'ਚ ਆ ਕੇ ਇਸ ਮੁਕਾਬਲੇ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ, ਉਹਨਾਂ ਨੂੰ ਜਿਹੜੇ ਅੱਜ ਇਨਾਮ ਵੀ ਜਿੱਤੇ ਨੇ, ਉਹਨਾਂ ਨੂੰ ਮੁਬਾਰਕ ਵੀ ਦਿੰਦਾ ਔਰ ਜਿਹੜਾ ਬੱਚਿਆਂ ਨੇ ਪਾਰਟੀਸਪੇਟ ਕੀਤਾ, ਭਾਗ ਲਿਆ, ਉਹਨਾਂ ਨੂੰ ਵੀ ਵਧਾਈ ਹੈ। ਉਹਨਾਂ ਨੇ ਉਹਦੇ ਵਿੱਚ ਆ ਕੇ ਪੰਜਾਬ ਦੇ ਉਸ ਜਿਹੜਾ ਇੱਕ ਬਹੁਤ ਅਮੀਰ ਵਿਰਸਾ, ਉਹਨੂੰ ਅਗਲੀ ਜਨਰੇਸ਼ਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਕਿ ਜਿਹੜਾ ਪੰਜਾਬ ਔਰ ਪੰਜਾਬੀਅਤ ਦੀ ਗੱਲ ਆ, ਅੱਜ ਜਿੰਨੀ ਜ਼ਿਆਦਾ ਕਰਾਂਗੇ ਉਨਾ ਹੀ ਵਧੀਆ ਹੋਊਗਾ, ਕਿਉਂਕਿ ਹੌਲੀ ਹੌਲੀ ਜਿਹੜੇ ਦੁਨੀਆ ਦੇ ਦੂਸਰੇ ਇਨਫਲੂਐਂਸ ਸੀਗੇ, ਉਹਨਾਂ ਨੇ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਆ ਇਸ ਪੰਜਾਬ ਦੇ ਸੱਭਿਆਚਾਰ ਨੂੰ ਢਾਹ ਲਾਉਣ ਲਈ, ਪਰ ਪੰਜਾਬ ਹਮੇਸ਼ਾ ਅੱਗੇ ਵਧੂਗਾ। ਔਰ ਖਾਸ ਕਰਕੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਔਰ ਭਗਵੰਤ ਮਾਨ ਜੀ ਦੇ ਉਪਰਾਲੇ, ਪੰਜਾਬੀਅਤ ਨੂੰ ਪ੍ਰਮੋਟ ਕਰਨਾ, ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣਾ ਔਰ ਆਉਣ ਵਾਲੀ ਪੀੜ੍ਹੀ ਨੂੰ ਇਸ ਸੱਭਿਆਚਾਰ ਦੇ ਨਾਲ ਜੋੜਨਾ ਬਹੁਤ ਵਧੀਆ ਗੱਲ ਆ, ਸ਼ਲਾਘਾਯੋਗ ਆ। ਇੱਕ ਵਾਰੀ ਫੇਰ ਅੱਜ ਬਹੁਤ ਚੰਗਾ ਲੱਗਾ। ਮੈਂ ਜਿਹੜੇ ਸਾਡੇ ਆਰਗੇਨਾਈਜ਼ਰਸ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਅੱਜ ਉਚੇਚੇ ਤੌਰ ਦੇ ਉੱਪਰ ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਸ਼੍ਰੀ ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਦੇ ਧਰਮ ਪਤਨੀ ਉਹ ਅੱਜ ਆਪ ਆਏ ਸੀ, ਉਹ ਜੇਤੂਆਂ ਨੂੰ ਇਨਾਮ ਵੰਡ ਕੇ ਗਏ ਨੇ। ਸੋ ਇਹ ਉਪਰਾਲਾ ਹਮੇਸ਼ਾ ਚੱਲਦਾ ਰਹੇ। ਮੈਂ ਮੁਬਾਰਕ ਦਿੰਦਾ ਜੈਕਬ ਤੇਜਾ ਜੀ ਨੂੰ, ਖਾਸ ਕਰਕੇ ਦਲਵਿੰਦਰ ਜੀ ਜਿਹੜੇ ਬਹੁਤ ਆਪ ਇੱਕ ਉੱਚ ਕੋਟੀ ਦੇ ਗਾਇਕ ਨੇ। ਸੋ ਉਹਨਾਂ ਦੇ ਅੱਜ ਉਪਰਾਲੇ ਦੇ ਨਾਲ ਬਹੁਤ ਵਧੀਆ ਰਿਹਾ। ਔਰ ਮੈਂ ਤਾਂ ਬਹੁਤ ਵਾਰੀ ਕਿਹਾ ਕਿ ਪੰਜਾਬ ਦਾ ਵਿਰਸਾ ਇੱਕ ਪੋਜ਼ੀਟਿਵ ਜਿਹੜੀਆਂ ਵਾਈਬਸ ਨੇ ਉਹਨੂੰ ਦਿੰਦਾ ਔਰ ਪੰਜਾਬ ਦੀ ਪੰਜਾਬੀਅਤ ਵਿਰਸੇ ਦੇ ਵਿੱਚ ਇੱਕ ਰੂਹਾਨੀਅਤ, ਤਿਆਗ, ਤਪੱਸਿਆ ਔਰ ਰਵਾਨਗੀ ਦੀ ਗੱਲ ਹੈ। ਸੋ ਅੱਜ ਸਾਰਾ ਕੁਝ ਦੇਖਣ ਨੂੰ ਬਹੁਤ ਚੰਗਾ ਲੱਗਾ। ਪਰਮੇਸ਼ਰ ਕਿਰਪਾ ਕਰੇ। ਆਰਗੇਨਾਈਜ਼ਰਸ ਨੂੰ ਮੇਰੀਆਂ ਸ਼ੁਭ ਕਾਮਨਾਵਾਂ ਤੇ ਮੁਬਾਰਕ।
Thank you.
ਮੈਂ ਗੜ੍ਹਸ਼ੰਕਰ ਸ਼ਹਿਰ ਦੀ ਰਹਿਣ ਵਾਲੀ ਹਾਂ। ਅੱਜ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਅੱਜ ਪਹਿਲਾ ਸਥਾਨ ਹਾਸਲ ਕੀਤਾ ਇੰਨੀਆਂ ਕੁੜੀਆਂ ਚੋਂ, ਸੱਤਰ ਕੁੜੀਆਂ ਦੇ ਵਿੱਚੋਂ ਅੱਜ ਮੈਂ ਪਹਿਲੇ ਨੰਬਰ ਤੇ ਆਈ ਹਾਂ। ਪਹਿਲਾਂ ਤਾਂ ਮੈਨੂੰ ਖੁਸ਼ੀ ਬਹੁਤ ਜ਼ਿਆਦਾ, ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਹਾਂ। ਤੇ ਉਸ ਤੋਂ ਬਾਅਦ ਧੰਨਵਾਦ ਆ ਬਹੁਤ ਇਹਨਾਂ ਦਾ, ਅ, ਲੋਕ ਸੱਭਿਆਚਾਰਕ ਪਿੜ ਦਾ, ਜਿਨ੍ਹਾਂ ਨੇ ਇਹ ਮੌਕਾ ਦਿੱਤਾ, ਤੇ ਜੱਜਸ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਪਛਾਣਿਆ।
ਮੈਡਮ, ਤੇ ਅੱਜ ਕੱਲ੍ਹ ਲੜਕੀਆਂ ਨਾ ਜਦ ਸ਼ੌਕ ਵੱਲੇ ਹੋ ਗਏ ਨੇ, ਜਿੱਦਾਂ ਰੀਲਾਂ ਵੱਲ ਜ਼ਿਆਦਾ ਪੈ ਗਈਆਂ ਨੇ, ਹੈਂ, ਕੀ ਕਹਿਣਾ ਚਾਹੁੰਦੇ ਜੇ ਵੀ ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ ਕਿ ਪੰਜਾਬੀ ਵਿਰਸੇ ਨਾਲ ਜੁੜਨਾ ਚਾਹੀਦਾ ਕਿ ਇਹਨੂੰ ਫੜਨਾ ਚਾਹੀਦਾ, ਕਿਹਨੂੰ ਕੈਚ ਕਰਨਾ ਚਾਹੀਦਾ?
ਹਾਂਜੀ, ਬਿਲਕੁਲ, ਹਾਂਜੀ। ਇਹੀ ਵਿਚਾਰ ਪੰਜ ਓਬਵੀਅਸਲੀ ਪੰਜਾਬੀ ਵਿਰਸੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਜੋ ਅਸੀਂ ਹੈਗੇ ਉਹ ਭੁੱਲ ਨਹੀਂ ਸਕਦੇ ਆਪਣੇ ਆਪ ਨੂੰ। ਜੋ ਅਸੀਂ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬਣਾਂ ਹਾਂ, ਅਸੀਂ ਆਪਣੇ ਆਪ ਨੂੰ ਵਿਸਾਰ ਨਹੀਂ ਸਕਦੇ, ਅਸੀਂ ਆਪਣੇ ਆਪ ਨੂੰ ਦਿਖਾ ਹੀ ਸਕਦੇ ਹਾਂ, ਹੈ ਨਾ। ਤੇ ਬਾਕੀ ਰੀਲਸ ਵਾਲੀ ਗੱਲ ਆ, ਉਹ ਵੀ ਚਲੋ ਆਪਣਾ ਟੈਲੈਂਟ ਆ, ਪਰ ਜੇ ਆਪਾਂ ਕਹੀਏ ਕਿ ਅਸੀਂ ਸਿਰਫ ਉਸ ਚੀਜ਼ ਨੂੰ ਮੁੱਖ ਰੱਖ ਕੇ ਬਾਕੀ ਸਾਰਾ ਕੁਝ ਭੁੱਲਦੇ ਜਾਈਏ, ਇਹ ਬਹੁਤ ਵੱਡੀ ਗਲਤੀ ਆ। ਕੁੜੀਆਂ ਨੂੰ ਪੜ੍ਹਨਾ ਚਾਹੀਦਾ ਹੈ, ਅੱਗੇ ਵਧਣਾ ਚਾਹੀਦਾ, ਕੌਨਫੀਡੈਂਟ ਹੋਣਾ ਚਾਹੀਦਾ ਆ, ਤੇ ਆਪਣੇ ਆਪ ਨੂੰ ਜਦੋਂ ਤੁਸੀਂ ਦਿਖਾਓਗੇ ਤਾਂ ਤੁਹਾਡੇ ਟੈਲੈਂਟ ਨੇ ਤੁਹਾਨੂੰ ਖੁਦ ਖੁਦ ਦਿਖਾ ਦੇਣਾ, ਤੁਹਾਨੂੰ ਖੁਦ ਦਿਖਾਉਣ ਦੀ ਲੋੜ ਨਹੀਂ ਪੈਣੀ, ਜਿੱਦਾਂ ਕਿ ਅੱਜ ਮੈਂ ਦਿਖਾ ਦਿੱਤਾ ਮੈਨੂੰ ਲੱਗਦਾ। ਹਾਂਜੀ, Thank you, ਧੰਨਵਾਦ।
thank you ਜੀ।
ਰਹੇ ਵਸਦਾ ਪੰਜਾਬ ਸਾਡੀ ਜਾਨ ਮਿੱਤਰੋ, ਉੱਚੀ ਰੱਖਣੀ ਸਦਾ ਇਹਦੀ ਸ਼ਾਨ ਮਿੱਤਰੋ। ਅਣਖੀ ਪੰਜਾਬ ਸਿਰ ਤਾਜ ਵਰਗਾ, ਸੋਹਣਾ ਦੇਸ਼ ਕੋਈ ਹੋਣਾ ਨਹੀਂ ਪੰਜਾਬ ਵਰਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਚੰਨ ਕੌਰ ਹੈ। ਮਾਲਵੇ ਦੇ ਨਿੱਕੇ ਜਿਹੇ ਸੂਬੇ ਤਲਵੰਡੀ ਭਾਈ ਦੀ ਰਹਿਣ ਵਾਲੀ ਹਾਂ ਮੈਂ, ਕਸਬੇ ਦੀ। ਅੱਜ ਮੈਂ ਬਹੁਤ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਜੈਕਾਬ ਤੇਜਾ ਸਰ ਜੀ ਦਾ ਤੇ ਸਾਰੀ ਟੀਮ ਦਾ। ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਜਿਸ ਵਿੱਚ ਸਾਨੂੰ ਸਾਡਾ ਹੁਨਰ ਦਿਖਾਉਣ ਦਾ ਮੌਕਾ ਮਿਲਿਆ ਹੈ। ਤੇ ਮੈਂ ਸਪੈਸ਼ਲ ਧੰਨਵਾਦ ਕਰਨਾ ਜਾ ਅ, ਕਰਨ ਜਾ ਰਹੀ ਹਾਂ ਮੇਰੇ ਪ੍ਰੋਫੈਸਰ ਗੁਰਚਰਨ ਸਿੰਘ ਬਰਾੜ ਉਰਫ ਬਰਾੜ ਮਾਲਵਾ। ਉਹਨਾਂ ਦੀ ਬਦੌਲਤ ਹੀ ਅੱਜ ਮੈਂ ਇੱਥੇ ਖੜ੍ਹੀ ਹਾਂ। ਉਹਨਾਂ ਵੱਲੋਂ ਹੀ ਮੈਨੂੰ ਸੁਨੇਹਾ ਮਿਲਿਆ ਸੀ। ਅੱਜ ਮੈਂ ਵਿਦਾਇਗੀ ਤੌਰ ਦਾ ਖਿਤਾਬ ਹਾਸਲ ਕੀਤਾ ਹੈ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ। ਧੰਨਵਾਦ। ਸਾਰੇ ਵਿਰਸੇ ਨਾਲ ਜੁੜੇ ਰਹੋ, ਪੰਜਾਬ ਦੀ ਸ਼ਾਨ ਨੂੰ ਵਧਾਉਂਦੇ ਰਹੋ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਜਿਹੜਾ ਇਵੈਂਟ ਇੱਥੇ ਗੁਰਦਾਸਪੁਰ ਚ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਇਹ ਬਹੁਤ ਹੀ ਵਧੀਆ ਜਿਹੜਾ ਇਵੈਂਟ ਹੋਇਆ ਲੋਕ ਸੱਭਿਆਚਾਰਕ ਪਿੜ ਲੋ, ਇਹਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹ ਚੀਜ਼ਾਂ ਅਸੀਂ ਦੇਖੀਆਂ ਜਿਹੜੀਆਂ ਸਿਰਫ ਇੱਕ ਦੀ ਦਾਦੀ ਬਾਬਿਆਂ ਕੋਲ ਸੁਣੀਆਂ ਹੁੰਦੀਆਂ ਸੀ। ਇੱਥੇ ਆ ਕੇ ਪਤਾ ਚੱਲਦਾ ਵੀ ਜਿਹੜਾ ਪੰਜਾਬ ਦਾ ਵਿਰਸਾ ਉਹ ਕਿੰਨਾ ਵੱਡਾ ਆ ਤੇ ਕਿੰਨਾ ਉਹ ਮਹਾਨ ਆ। ਤੇ ਇੱਥੇ ਆ ਕੇ ਅਸੀਂ ਆਪਣੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਹਾਂ। ਹਰ ਕੰਮ ਜਿਹੜਾ ਇੱਥੇ ਪੰਜਾਬੀ ਭਾਸ਼ਾ ਦੇ ਵਿੱਚ ਚੱਲਦਾ ਆ। ਜਿਹੜਾ ਕੋਈ ਸਾਡਾ ਸਨਮਾਨਿਤ ਸ਼ਖਸੀਅਤ ਆਉਂਦੀ, ਉਹਨੂੰ ਅਸੀਂ ਟਾਂਗੇ ਤੇ ਲੈ ਕੇ ਆਉਂਦੇ ਹਾਂ। ਉੱਥੋਂ ਹੀ ਸਾਡਾ ਜਿਹੜਾ ਵਿਰਸਾ ਜੁੜਨਾ ਉਹ ਸ਼ੁਰੂ ਹੋ ਜਾਂਦਾ ਆ। ਉਹਨਾਂ ਦਾ ਫਿਰ ਮੂੰਹ ਮਿੱਠਾ ਗੁੜ ਦੇ ਨਾਲ ਕਰਾਇਆ ਜਾਂਦਾ ਆ। ਇਸ ਕਰਕੇ ਇਹਦੇ ਵਿੱਚ ਜਿਹੜੇ ਮੁਕਾਬਲੇ ਹੋਏ ਆ, ਉਹਨਾਂ ਤੋਂ ਬਾਅਦ ਜਿਹੜੇ ਮੇਨ ਜਿਹੜੇ ਕੱਢੇ ਅਸੀਂ ਤਿੰਨ ਜਿਹੜੇ ਵਿਨਰ ਨੇ, ਉਹਨਾਂ ਨੂੰ ਵੀ ਜਿੱਦਾਂ ਸੱਗੀ ਫੁੱਲ ਦੇ ਨਾਲ, ਸ਼ਗਨ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ। ਬਹੁਤ ਵਧੀਆ ਲੱਗਿਆ। ਸਾਡਾ ਇਹੀ ਹੈ ਵੀ ਆਉਂਦੇ ਸਾਲ ਵੀ ਹਰ ਸਾਲ ਇਹ ਜਿਹੜਾ ਮੇਲਾ ਇਹ ਹੁੰਦਾ ਰਹੇ।
ਠੀਕ ਹੈ, thank you.